ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਇੰਸਟ੍ਰਕਟਰ। ਦੋਸਤੋ, ਜਿਵੇਂ ਤੁਹਾਨੂੰ ਪਤਾ ਪੰਜਾਬ ਪੁਲਿਸ ਦੀ ਆਨਸਰ ਕੀ ਹੈ ਜਿਹੜੀ 2025 ਦੀ ਉਹ ਆ ਚੁੱਕੀ ਆ, ਤੇ ਵੀਡੀਓ ਦੇ ਮਾਧਿਅਮ ਦੇ ਦੁਆਰਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇੱਕ ਮਿੰਟ ਆਪਾਂ ਕਾਲ ਲੈ ਲਈਏ, ਕਾਲਸ ਵੀ ਆਉਂਦੀਆਂ ਰਹੇ ਨੇ ਬੱਚਿਆਂ ਦੀਆਂ। ਹੈਲੋ।
ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਜਿਹੜੇ ਬੱਚੇ ਦੇ ਮਤਲਬ ਵੀ ਆਹ ਆਈ ਆਪਣਾ ਨੰਬਰ ਚੈੱਕ ਕੀਤੇ ਸੀ ਅਸੀਂ।
ਹਾਂਜੀ, ਨੰਬਰ ਆਏ ਨੇ, ਆਨਸਰ ਕੀ ਆਈ ਆ? ਹਾਂਜੀ।
ਹਾਂਜੀ ਹਾਂਜੀ ਹਾਂਜੀ, ਇਹ 100 ਨੰਬਰ ਵਾਲੇ ਵਿੱਚ ਜੁੜਨੇ ਆ ਕਿ 50 ਵਾਲੇ ਵੀ ਜੁੜਨਗੇ?
ਹਾਂਜੀ, ਇਹ ਵੀ ਬਹੁਤ ਵੱਡਾ ਮਿੱਥ ਹੈ। ਦੇਖੋ, ਇਹ ਸਿਰਫ ਜਿਹੜਾ 50 ਨੰਬਰ ਵਾਲਾ, ਉਹ ਚ ਤਾਂ ਸਿਰਫ 25 ਨੰਬਰ ਚਾਹੀਦੇ ਹੁੰਦੇ ਨੇ ਪਾਸ ਹੋਣ ਦੇ ਲਈ।
ਹਾਂਜੀ ਸਰ।
ਤੇ ਜੇ ਬੱਚੇ ਦੇ ਕਿੰਨੇ ਨੰਬਰ ਬਣਦੇ ਆ ਤੁਹਾਡੇ 100 ਚੋਂ?
ਸਰ, 100 ਚ 40 ਬਣਦੇ ਆ 30 ਚੋਂ।
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਦੇਖੋ, ਚਾਹੇ ਤੁਹਾਨੂੰ ਬੁਰਾ ਲੱਗੇ ਪਰ ਤੁਹਾਡਾ ਬੱਚਾ ਨਲਾਇਕ ਆ, ਪੜ੍ਹਿਆ ਨਹੀਂ ਹੈਗਾ ਇਸ ਵਾਰ। 40 ਨੰਬਰ ਤਾਂ ਮੈਂ ਕਹਿੰਦਾ ਅੱਖਾਂ ਬੰਦ ਕਰਕੇ ਬੱਚਾ ਉਹੀ ਚਲਿਆ ਹੋਵੇ ਪੇਪਰ ਦੇਣ, ਉਹਦੇ ਆ ਜਾਂਦੇ ਨੇ।
ਅੱਛਾ, ਹਾਂ, ਠੀਕ ਹੈ ਸਰ।
ਬੱਚੇ ਦੀ ਤਿਆਰੀ ਸ਼ੁਰੂ ਕਰੋ ਜੀ ਅਗਲੀ ਵਾਰ ਦੇ ਲਈ।
ਹਾਂਜੀ ਹਾਂ, ਤਾਂ ਹੀ ਮੈਂ ਤੁਹਾਡੇ ਨਾਲ ਸਰ ਮੈਂ ਉਦੋਂ ਵੀ ਗੱਲ ਕੀਤੀ ਸੀ।
ਆਹ ਨੰਬਰ ਤੇ ਸਰ WhatsApp message ਕਰ ਦਿਓ, ਮੈਂ ਤੁਹਾਨੂੰ ਜਾਣਕਾਰੀ ਭੇਜ ਦੇਣਾ ਸਾਰੀ।
ਹਾਂਜੀ ਸਰ, ਮੈਂ ਕੀਤੀ ਸੀ ਜਾਣਕਾਰੀ, ਮੈਂ ਮਤਲਬ ਇਹਦੀ ਜਾਣਕਾਰੀ।
ਠੀਕ ਠੀਕ ਸਰ, ਮੈਂ ਹਾਂਜੀ ਮੈਂ ਤੁਹਾਨੂੰ ਥੋੜੀ ਦੇਰ ਤੱਕ ਕਰਦਾ ਸਰ ਬੈਕ ਕਾਲ ਸਰ।
ਹੈਲੋ। ਠੀਕ ਹੈ, ਮੈਰਿਟ ਲੈ ਤਾਂ ਮੁਸ਼ਕਲ ਆ ਸਰ।
ਨਹੀਂ ਨਹੀਂ ਸਰ, ਫੇਲ ਆ ਬੱਚਾ।
ਠੀਕ ਆ ਸਰ।
ਹਾਂਜੀ ਹਾਂਜੀ, ਹੈਲੋ, ਬੋਲੋ ਜੀ।
ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ, ਇੱਕ ਮਿੰਟ ਹੋਲਡ ਰੱਖਿਓ ਜੀ।
ਹਾਂਜੀ।
ਹਾਂ, ਹਾਂਜੀ ਹਾਂਜੀ ਸਰ, ਬੋਲੋ। ਫੋਨ ਲੱਗ।
ਸਰ, ਮੈਂ ਅਕੈਡਮੀ ਤੋਂ ਬਾਹਰ ਖੜਾ, ਤੁਸੀਂ ਇੱਥੇ ਮਿਲੋਗੇ ਅੱਜ?
ਹਾਂਜੀ ਹਾਂਜੀ ਸਰ, ਆ ਜਾਓ।
ਕਿਹਦਾ ਲੱਗ ਗਿਆ ਨਾ, ਬੰਦ ਜਾਂਦਾ, ਲੋਕ ਲੱਗਿਆ ਹੋਇਆ ਹੈ।
ਸਰ ਦੋ ਗੇਟ ਹੈ ਤੇ ਕੋਡੀਆ ਕਾਲਜ ਦੇ ਅੰਦਰ ਆ ਜਾਓ।
ਜਿਹੜਾ ਪਹਿਲੇ ਠੀਕ ਹੈ।
ਕੋਡੀਆ ਕਾਲਜ ਦੇ ਅੰਦਰ ਆ ਜਾਓ।
ਹੈਲੋ।
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿੱਦਾਂ ਸਾਡੇ ਬੱਚੇ ਨੇ ਮੁੜ ਕੇ ਇੱਥੇ ਲੱਗਣਾ ਸੀ, ਉਹ ਕਹਿੰਦੇ ਪਹਿਲਾਂ ਪਤਾ ਕਰੋ।
ਹਾਂਜੀ।
ਉਹਨਾਂ ਦੇ ਜਿੱਦਾਂ ਪੰਜਾਬੀ ਚੋਂ 29 ਆ, ਦੂਸਰੇ ਚੋਂ 63 ਆ, 60।
ਕਿਹੜੀ ਕਾਸਟ ਹੈ ਜੀ?
OBC ਆ ਸਰ, BC caste.
ਮੁੰਡਾ ਕੁੜੀ ਹੈ ਜੀ?
ਕੁੜੀ ਆ ਸਰ।
ਠੀਕ ਹੈ, ਵਧੀਆ ਨੰਬਰ ਨੇ ਜੀ, ਕਰ ਸਕਦੇ ਹੋ ਤੁਸੀਂ। ਆਹ ਨੰਬਰ ਤੇ ਕਰ ਦਿਓ ਹੈਲੋ ਦਾ ਮੈਸੇਜ, ਮੈਂ ਤੁਹਾਨੂੰ ਜਾਣਕਾਰੀ ਭੇਜ ਦੇਣਾ।
ਠੀਕ ਆ ਸਰ, thank you.
Okay ਜੀ। ਤਾਂ ਦੋਸਤੋ, ਇਦਾਂ ਸੀਗਾ, ਮੈਂ ਵੀਡੀਓ ਦਾ ਕਨਸੈਪਟ ਹੀ ਭੁੱਲ ਗਿਆ ਜਿਹਦੇ ਚੱਕਰ 'ਚ ਕੀ ਕਰਨਾ ਸੀਗਾ। ਅੱਜ ਤੁਹਾਨੂੰ ਇਸ ਵੀਡੀਓ 'ਚ ਦੱਸਣਾ ਸੀਗਾ ਕਿ ਆਨਸਰ ਕੀ ਤੁਸੀਂ ਡਾਊਨਲੋਡ ਆ ਜਿਹੜੀ ਉਹ ਕਿਵੇਂ ਕਰਨੀ ਆ। ਕਾਲਸ ਮੈਸੇਜ ਬੱਚਿਆਂ ਦੇ ਆਈ ਆ ਰਹੇ ਨੇ, ਬਟ ਮੈਂ ਜਿੰਨਾ ਹੋ ਸਕਦਾ ਕਾਲਸ ਪਿਕ ਕਰਕੇ ਤੁਹਾਨੂੰ ਆਨਸਰ ਦੇਣ ਦੀ ਕੋਸ਼ਿਸ਼ ਕਰ ਰਿਹਾ। ਹਾਲੇ ਵੀ WhatsApp ਤੇ ਮੈਸੇਜ ਆਈ ਰਿਹਾ, ਆਪਾਂ ਤੁਹਾਨੂੰ ਦਿਖਾਉਂਦੇ ਆ। ਅੱਜ ਹੀ ਘੁਮਾ ਦਿਓ ਕੈਮਰਾ ਮਾੜਾ ਇੱਧਰ ਨੂੰ ਕਿ ਇਹਦੇ ਵਿੱਚ ਤੁਸੀਂ ਨੇ ਆਨਸਰ ਕੀ ਡਾਊਨਲੋਡ ਆ ਜਿਹੜੀ ਕਰਨੀ ਕਿਵੇਂ ਆ।
ਆਨਸਰ ਕੀ ਡਾਊਨਲੋਡ।
ਠੀਕ ਆ,
ਤੁਸੀਂ ਸਿੰਪਲ ਆਪਣੀ ਪਹਿਲਾਂ ਆਈਡੀ ਲੌਗਇਨ ਕਰਨੀ ਹੈ ਜੀ।
ਆਰਾਮ ਦੇ ਨਾਲ ਸਲੋਲੀ ਸਲੋਲੀ ਦੱਸਣਾ ਕਿਉਂਕਿ ਬੱਚੇ। ਹਾਂਜੀ,
ਬਸ ਇਸ ਨੂੰ ਕਲੋਜ਼ ਕਰ ਦੇਣਾ। ਆ ਤਿੰਨ ਲਾਈਨਸ ਆਉਣਗੀਆਂ ਤੁਹਾਨੂੰ ਅੱਗੇ ਸ਼ੋ ਹੋ ਰਹੀਆਂ। ਇਸ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਅੱਗੇ ਕਾਂਸਟੇਬਲ ਦੀ ਆਪਸ਼ਨ ਆਏਗੀ।
ਇੱਕ ਮਿੰਟ, ਜ਼ੂਮ ਹੋ ਗਿਆ।
ਇਸ ਤੇ ਕਲਿੱਕ ਕਰੋ ਜੀ।
ਹਾਂਜੀ,
ਠੀਕ ਹੈ ਜੀ। ਇਸ ਤੋਂ ਬਾਅਦ ਆਈ ਦੀ ਇੱਕ ਆਏਗਾ ਸਾਈਨ, ਇਸ ਤੇ ਕਲਿੱਕ ਕਰਨਾ।
ਸਾਈਨ ਤੇ ਕਲਿੱਕ ਕਰਤਾ ਜੀ। ਹਾਂ,
ਇਸ ਤੋਂ ਬਾਅਦ ਤੁਹਾਡੀ ਹੋ ਜਾਏਗੀ। ਇਸ ਤੋਂ ਬਾਅਦ ਫਿਰ ਤੁਸੀਂ ਤਿੰਨ ਲਾਈਨਸ ਤੇ ਕਲਿੱਕ ਕਰਨਾ ਤੇ ਅੱਗੇ ਕੈਂਡੀਡੇਟ ਰਿਸਪੌਂਸ ਦੀ ਆਪਸ਼ਨ ਆਏਗੀ ਤੁਹਾਡੇ ਕੋਲ।
ਓਕੇ।
ਤਾਂ ਅੱਗੇ ਕਲਿੱਕ here the option ਹੋਏਗੀ, ਉਸ ਤੇ ਕਲਿੱਕ ਕਰਨਾ। ਇਹ ਤੁਹਾਡੀ ਆਨਸਰ ਕੀ ਆ ਜਾਏਗੀ, ਜਿਹੜੇ ਤੁਸੀਂ ਕੁਐਸਚਨ ਅਟੈਂਪਟ ਕਰੇ ਹੋਏ ਆ, ਸਹੀ ਜਾਂ ਗਲਤ ਹੈ।
ਸਾਰੀ ਆ ਗਈ।
ਠੀਕ ਹੈ ਜੀ, ਉੱਪਰ ਤੁਹਾਡੇ ਕੋਲ ਇੱਕ ਨਾ ਛੋਟੀ ਜਿਹੀ ਆਪਸ਼ਨ ਆਏਗੀ ਪ੍ਰਿੰਟ ਦੀ।
ਇਹ ਪ੍ਰਿੰਟ ਉਹ ਪਿਆ, ਉਹ ਗ੍ਰੀਨ ਜਿਹਾ।
ਇਸ ਤੇ ਕਲਿੱਕ ਕਰੋਗੇ ਤੁਸੀਂ, ਅੱਗੇ ਤੁਹਾਡੇ ਕੋਲ ਫੇਰ ਆਪਸ਼ਨ ਆ ਗਈ, ਦੇਖੋ, ਸੇਵ ਐਜ਼ PDF। ਇਸ ਨੂੰ ਸੇਵ ਐਜ਼ PDF ਤੇ ਇੱਧਰ ਡਾਊਨਲੋਡ ਦੀ ਆਪਸ਼ਨ ਹੈ ਜਿਹੜੀ, ਇਸ ਤੇ ਕਲਿੱਕ ਕਰੋਗੇ। ਇਹ ਦੇਖੋ, ਤੁਹਾਡੀ ਅੱਗੇ ਆਨਸਰ ਕੀ ਡਾਊਨਲੋਡ ਹੋ ਜਾਏਗੀ।
ਲੈ। ਹੋ ਗਈ ਡਾਊਨਲੋਡ।
ਇਸ ਨੂੰ ਕੁਝ ਵੀ ਨਾਮ ਦੇ ਕੇ ਤੁਸੀਂ
ਪੀਪੀ ਲਿਖ ਦਿਓ ਜੀ, ਪੀਪੀ, ਬਸ ਓਕੇ।
ਓਕੇ ਜੀ। ਆਹ ਤੁਹਾਡੀ ਸੇਵ ਹੋ ਜਾਏਗੀ।
ਖੋਲ ਕੇ ਦਿਖਾ ਦਿਓ ਜੀ ਹੁਣ ਇਹਨੂੰ।
ਇਹ ਤੁਹਾਡੀ ਫਿਰ ਆਨਸਰ ਕੀ ਹੈ।
ਠੀਕ ਹੈ ਜੀ, ਆਹ ਤੁਹਾਡੀ ਆਨਸਰ ਕੀ ਆ ਨਿਕਲੀ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ। ਤੁਹਾਨੂੰ ਫੇਰ ਵੀ ਨਹੀਂ ਪਤਾ ਲੱਗਦਾ ਹੈਗਾ ਤਾਂ ਤੁਸੀਂ ਵੀਡੀਓ ਦੁਬਾਰਾ ਦੇਖ ਲਓ। ਠੀਕ ਹੈ ਜੀ, ਜੇ ਫਿਰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਮੈਨੂੰ ਨੀਚੇ ਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ ਜਾਣਕਾਰੀ ਦੇ ਲਈ। ਤੇ ਬਾਕੀ ਤੁਹਾਨੂੰ ਦੱਸ ਦੇਣਾ ਚਾਹੁੰਦਾ, ਆਪਣੇ ਫਿਜ਼ੀਕਲ ਦੇ ਬੈਚ ਆ ਜਿਹੜੇ ਦੋਸਤੋ, ਉਹ ਸ਼ੁਰੂ ਹੋ ਚੁੱਕੇ ਨੇ। ਤੁਸੀਂ ਕਿਸੇ ਵੀ ਸਮੇਂ ਕਾਲਸ, ਮੈਸੇਜ ਕਰਕੇ ਆਪਣੀ ਜਾਣਕਾਰੀ ਜਿਹੜੀ ਲੈ ਸਕਦੇ ਹੋ। ਆਪਣੀ ਅਕੈਡਮੀ ਦੇ ਵਿੱਚ ਬੈਚ ਜਲਦੀ ਫੁੱਲ ਹੋ ਜਾਂਦੇ ਨੇ। ਮੈਂ ਤੁਹਾਨੂੰ ਦੱਸਿਆ, ਦਿਲਜੀਤ ਦੇ ਸ਼ੋਅ ਵਾਂਗ ਟਿਕਟਾਂ ਜਲਦੀ ਹੋ ਜਾਂਦੀਆਂ ਨੇ, ਕੰਮ ਓਕੇ। ਤੇ ਹੁਣ ਵੀ ਆਪਾਂ ਲੱਗੇ ਹੋਏ ਆ, ਆਲਰੇਡੀ ਕੱਲ ਦੀਆਂ ਐਡਮਿਸ਼ਨਸ ਹੋ ਚੁੱਕੀਆਂ ਨੇ ਤੇ ਤੁਸੀਂ ਨਾਲ ਦੀਆਂ ਨਾਲ ਜਿਹੜੀ ਕਰ ਸਕਦੇ ਹੋ ਤਿਆਰੀ ਸ਼ੁਰੂ। ਠੀਕ ਹੈ, ਬਾਕੀ ਜਾਣਕਾਰੀ ਤੁਸੀਂ WhatsApp ਤੇ ਮੈਸੇਜ ਕਰ ਦਿਓ, ਜਾਣਕਾਰੀ ਭੇਜ ਦੇਣਾ ਮੈਂ ਸਾਰੀ।